ਜੋੜ ਦੇ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਰੱਬ ਨਾਲ ਜੋੜ ਦੇ, ਰੱਬ ਨਾਲ ਜੋੜ ਦੇ, ਰੱਬ ਨਾਲ ਜੋੜ ਦੇ, ਰੱਬ ਨਾਲ ਜੋੜ ਦੇ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ। ਰਾਮ ਜੂ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ।
ਜਿਹੜੀ ਦਰ ਤੇਰੇ ਪਰਵਾਨ, ਧੂੜੀ ਮੰਗਾਂ ਸਾਧੂਆਂ ਦੀ। ਜਿਹੜੀ ਦਰ ਤੇਰੇ ਪਰਵਾਨ, ਧੂੜੀ ਮੰਗਾਂ ਸਾਧੂਆਂ ਦੀ। ਜਿਹੜੀ ਦਰ ਤੇਰੇ ਪਰਵਾਨ, ਤੇਰੇ ਦਰ ਪਰਵਾਨ, ਧੂੜੀ ਮੰਗਾਂ ਸਾਧੂਆਂ ਦੀ। ਜਿਹੜੀ ਦਰ ਤੇਰੇ ਪਰਵਾਨ, ਧੂੜੀ ਮੰਗਾਂ ਸਾਧੂਆਂ ਦੀ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਅੰਤਰਜਾਮੀ ਪੁਰਖ ਵਿਧਾਤੇ, ਸਰਦਾ ਮਨ ਕੀ ਪੂਰੇ। ਨਾਨਕ ਦਾਸ ਐ ਸੁਖ ਮੰਗ ਮੋਕੋ, ਕਰ ਸੰਤਨ ਕੀ ਤੂਰੇ।
ਆਓ ਜੁਗ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਬੇਅੰਤ ਸੰਗਤਾਂ ਪਹੁੰਚੀਆਂ। ਮਹਾਪੁਰਸ਼ਾਂ ਨੇ ਸਤਿਕਾਰਯੋਗ ਸੰਤ ਬਾਬਾ ਜੋਗਿੰਦਰ ਸਿੰਘ ਜੀ ਹੋਰ ਸਮੂਹ ਸੰਗਤਾਂ ਨੇ ਰਲ ਮਿਲ ਕੇ ਉਪਰਾਲਾ ਕੀਤਾ ਹੈ। ਭਗਤ ਬਾਬਾ ਮੋਤੀ ਰਾਮ ਜੀ, ਇਹਨਾਂ ਦੀ ਯਾਦ ਨੂੰ ਮੁੱਖ ਰੱਖਦਿਆਂ ਸਮਾਗਮ ਰੱਖੇ ਗਏ। ਆਓ ਕੋਈ ਲਾਹਾ ਲੈ ਕੇ ਜਾਈਏ, ਜਿਨ੍ਹਾਂ ਦੇ ਦਿਨ ਮਨਾਉਂਦੇ ਆ ਉਹਨਾਂ ਦੇ ਜੀਵਨ ਤੋਂ ਵੀ ਕੋਈ ਸੇਧ ਪ੍ਰਾਪਤ ਕਰੀਏ, ਕੋਈ ਗੁਰੂ ਦੀ ਗੱਲ ਕਰੀਏ, ਕੋਈ ਗੁਰੂ ਦੀ ਗੱਲ ਸੁਣੀਏ, ਗੁਰੂ ਦੀ ਮੱਤ ਧਾਰਨ ਕਰੀਏ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਸਤਿਗੁਰੂ ਪਾਤਸ਼ਾਹ ਫਰਮਾਉਂਦੇ ਨੇ, ਪੰਜਵੇਂ ਪਾਤਸ਼ਾਹ ਨੂੰ ਸਿੱਖ ਪੁੱਛਦੇ ਨੇ, ਬਾਬਾ ਜੀ ਕਿਰਪਾ ਕਰੋ ਦੱਸੋ ਸੰਤ ਕੌਣ ਹੈ, ਕਿਸ ਨੂੰ ਸੰਤ ਕਿਹਾ ਜਾਂਦਾ ਹੈ? ਪੰਜਵੇਂ ਪਾਤਸ਼ਾਹ ਫਰਮਾਉਂਦੇ ਨੇ, ਜਿਨ੍ਹਾਂ ਸਾਸ ਗਿਰਾਸ ਨਾ ਵੀਸਰਹਿ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਹੜਾ ਪਰਮੇਸ਼ਰ ਦੇ ਨਾਮ ਨੂੰ ਕਦੇ ਵੀ ਵਿਸਾਰਦਾ ਨਹੀਂ, ਉੱਠਦਿਆਂ ਬਹਿੰਦਿਆਂ ਸੌਂਦਿਆਂ ਖਾਂਦਿਆਂ ਉਸ ਨੂੰ ਯਾਦ ਰੱਖਦਾ ਹੈ, ਉਸ ਦਾ ਜਾਪ ਕਰਦਾ ਹੈ, ਉਸ ਨੂੰ ਸੰਤ ਕਿਹਾ ਜਾਂਦਾ ਹੈ। ਇਹ ਕੋਈ ਇਕੱਲੇ ਬਾਣੇ ਦਾ ਨਾਂ ਨਹੀਂ ਹੈ, ਇਹ ਇੱਕ ਰਹਿਣ ਦਾ ਢੰਗ ਹੈ। ਮਹਾਂਪੁਰਸ਼ ਹਰ ਵੇਲੇ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਨਾਮ ਜਪਦੇ ਨੇ। ਇਸੇ ਕਰਕੇ ਨੌਵੇਂ ਪਾਤਸ਼ਾਹ ਫਰਮਾਨ ਕਰਦੇ ਨੇ, ਨਾਮ ਰਹਿਓ ਸਾਧੂ ਰਹਿਓ। ਸਾਰੇ ਕਹੋ ਨਾਮ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਪਰਮੇਸ਼ਰ ਦਾ ਨਾਂ ਰਹੇਗਾ ਇੱਕ, ਪਰਮੇਸ਼ਰ ਰਹਿਣ ਵਾਲਾ ਉਹਦਾ ਨਾਂ ਰਹੇਗਾ ਇੱਕ, ਜਿਹੜੇ ਉਸ ਦੇ ਨਾਮ ਨੂੰ ਜਪਦੇ ਨੇ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਉਂਦੇ ਨੇ, ਨਾਮ ਜਪਣ ਵਾਲਿਆਂ ਦਾ ਨਾਂ ਰਹਿ ਜਾਊਗਾ, ਹੋਰ ਕਿਸੇ ਦਾ ਨਾਂ ਨਹੀਂ ਰਹਿਣਾ। ਨਾਮ ਰਹੇਗਾ ਰਹਿਣਗੇ ਸਾਧੂ, ਬਾਕੀ ਸਾਰੀ ਝੂਠੀ ਦੁਨੀਆ। ਨਾਮ ਰਹੇਗਾ ਰਹਿਣਗੇ ਸਾਧੂ, ਬਾਕੀ ਸਾਰੀ ਝੂਠੀ ਦੁਨੀਆ।
ਨਾਮ ਰਹੇਗਾ, ਰਹਿਣਗੇ ਸਾਧੂ, ਰਹਿਣਗੇ ਸਾਧੂ, ਬਾਕੀ ਸਾਰੀ ਝੂਠੀ ਦੁਨੀਆ। ਨਾਮ ਰਹੇਗਾ, ਰਹਿਣਗੇ ਸਾਧੂ, ਬਾਕੀ ਸਾਰੀ ਝੂਠੀ ਦੁਨੀਆ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਸਾਡੇ ਤੋਂ ਪਹਿਲਾਂ ਸਤਿਕਾਰਯੋਗ ਸੰਤ ਬਾਬਾ ਮੇਜਰ ਸਿੰਘ ਜੀ ਮਹਾਂਪੁਰਸ਼ਾਂ ਨੇ ਵਿਚਾਰ ਕੀਤੀ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਿਤਾ ਜੀ ਮਹਿਤਾ ਕਾਲੂ ਜੀ ਨੇ ਵੀਹ ਰੁਪਈਏ ਦਿੱਤੇ। ਜਾ ਨਾਨਕ ਕੋਈ ਖਰਾ ਸੌਦਾ ਕਰਕੇ ਆਵੀਂ, ਜਿਹਦੇ ਵਿੱਚ ਚਾਰ ਪੈਸੇ ਬਚ ਵੀ ਜਾਣ, ਕੋਈ ਮੁਨਾਫਾ ਹੋਵੇ, ਕੋਈ ਫਾਇਦਾ ਹੋਵੇ। ਵੇਖੋ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਾਨੂੰ ਕੀ ਉਪਦੇਸ਼ ਦਿੱਤਾ। ਮਹਾਰਾਜ ਜੀ ਨੇ ਖਰਾ ਸੌਦਾ ਕੀ ਕੀਤਾ? ਚੂੜ ਕਾਣੇ ਦੇ ਜੰਗਲ ਦੇ ਵਿੱਚ ਰੱਬ ਦੇ ਪਿਆਰਿਆਂ ਨੂੰ ਲੰਗਰ ਛਕਾ ਦਿੱਤਾ। ਸਾਨੂੰ ਬਾਬਾ ਜੀ ਨੇ ਸੇਧ ਦਿੱਤੀ ਹੈ ਵੀ ਨਾਮ ਜਪਣ ਵਾਲਿਆਂ ਦੀ ਜੇਕਰ ਆਪਾਂ ਸੇਵਾ ਕਰੀਏ ਤੇ ਉਸ ਤੋਂ ਵੱਡਾ ਕੋਈ ਵੀ ਖਰਾ ਸੌਦਾ ਨਹੀਂ ਹੋ ਸਕਦਾ। ਜਿਨ੍ਹਾਂ ਦਿਸੰਦੜੇ ਦੁਰਮਤ ਵੰਜੈ, ਮਿੱਤਰ ਅਸਾਡੜੇ ਸੇਈ, ਹਉ ਢੁੰਢੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਆ ਸਾਨੂੰ ਬਾਬਾ ਜੀ ਨੇ ਪਾਠ ਪੜ੍ਹਾਇਆ ਵੀ ਨਾਮ ਜਪਣ ਵਾਲਿਆਂ ਦੀ ਸੇਵਾ ਕਰਿਆ ਕਰੀਏ। ਚਾਰ ਪਦਾਰਥ ਜੇ ਕੋ, ਸਾਰੇ ਬੋਲਿਆ ਕਰੋ, ਚਾਰ ਪਦਾਰਥ ਸਾਧ ਜਨਾਂ ਕੀ ਸੇਵਾ ਲਾਗੈ। ਬਾਬਾ ਜੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ। ਗੁਰੂ ਅਰਜਨ ਦੇਵ ਜੀ ਮਹਾਰਾਜ ਮਾਤਾ ਗੰਗਾ ਨੂੰ ਵਰ ਉਹ ਵੀ ਦੇ ਸਕਦੇ ਸਨ, ਕੋਈ ਘਾਟ ਥੋੜੀ ਸੀ। ਮਹਾਰਾਜ ਸਰਬ ਕਲਾ ਸਮਰੱਥ ਸਨ। ਮਾਤਾ ਗੰਗਾ ਜੀ ਨੇ ਕਿਹਾ, ਬਾਬਾ ਜੀ ਹੋਰਾਂ ਨੂੰ ਪੁੱਤਰਾਂ ਵਰਗੀਆਂ ਦਾਤਾਂ ਦਿੰਦੇ ਹੋ, ਮੇਰੀ ਝੋਲੀ ਵੀ ਖੈਰ ਪਾ ਦਿਓ। ਉੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਵੀ ਉਹੀ ਗੱਲ ਕੀਤੀ। ਕਹਿੰਦੇ ਗੰਗਾ, ਜੇਕਰ ਪੁੱਤਰ ਵਰਗੀ ਦਾਤ ਲੈਣੀ ਨਾ, ਤੇ ਕੋਈ ਨਾਮ ਜਪਣ ਵਾਲੀ ਰੂਹ ਬਾਬਾ ਬੁੱਢਾ ਜੀ ਵਰਗੇ ਕੋਲ ਜਾਓ, ਉਹ ਦਾਤ ਦੇ ਸਕਦੇ ਨੇ। ਆਪਾਂ ਪੜ੍ਹਦੇ ਹਾਂ ਅਨਹਦ ਬਾਣੀ ਪੂੰਜੀ, ਸਾਰੇ ਕਹੋ ਅਨਹਦ ਬਾਣੀ। ਅੱਗੇ ਪਾਤਸ਼ਾਹ ਕਹਿੰਦੇ ਸੰਤਨ ਹੱਥ ਰਾਖੀ। ਇਹ ਨਾਮ ਜਪਣ ਵਾਲਿਆਂ 'ਚ ਤਾਕਤ ਹੁੰਦੀ ਹੈ, ਜੋ ਵੀ ਬਚਨ ਕਰ ਦੇਣ, ਕਿਉਂਕਿ ਰਸਨਾ ਦੇ ਨਾਲ ਨਾਮ ਜਪਿਆ ਹੁੰਦਾ ਹੈ। ਪ੍ਰਭ ਜੀ ਬਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਜੋ ਵੀ ਉਹ ਬਚਨ ਕਰ ਦੇਣ, ਸਤਪੁਰਸ਼ਾਂ ਕੋਲ ਸੰਗਤ ਜਾਂਦੀ ਏ, ਬਾਬਾ ਜੀ ਕਿਰਪਾ ਕਰ ਦਿਓ, ਬਾਬਾ ਜੀ ਬਚਨ ਕਰ ਦਿਓ। ਸਾਡੇ ਮਹਾਂਪੁਰਸ਼ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ ਉਹ ਦੱਸਿਆ ਕਰਦੇ ਸਨ, ਜਦੋਂ ਨਾ ਬੰਦਾ ਨਾਮ ਜਪਦਾ ਹੈ, ਜਿਵੇਂ ਕਬੀਰ ਜੀ ਕਹਿੰਦੇ ਨੇ, ਕਹਿੰਦੇ ਕਬੀਰ ਸੋਈ ਮੁਖ ਧਨ ਹੈ, ਜਾ ਮੁਖ ਕਹੀਐ RAM, ਦੇਹੀ ਕਿਸ ਕੀ ਬਾਪਰੀ, ਪਵਿੱਤਰ ਹੋਏਗੋ ਗ੍ਰਾਮ। ਜਿਹੜੀ ਰਸਨਾ ਨਾਮ ਜਪਦੀ ਨਾ, ਉਹ ਸਰੀਰ ਵੀ ਧੰਨ, ਉਹ ਪਰਿਵਾਰ ਵੀ ਧੰਨ। ਜਿਸ ਪਰਿਵਾਰ ਦੇ ਵਿੱਚ ਉਹ ਨਾਮ ਜਪਣ ਵਾਲਾ ਰਹਿੰਦਾ ਹੈ, ਉਹ ਸਾਰਾ ਨਗਰ ਧੰਨ ਹੈ, ਜਿੱਥੇ ਕਿਸੇ ਨਾਮ ਜਪਣ ਵਾਲੇ ਨੇ ਤਪ ਕੀਤਾ ਹੋਇਆ ਹੈ। ਉਹ ਤਾਂ ਨਗਰ ਬਕੁੰਠ ਬਣ ਜਾਵੇ, ਜਿੱਥੇ ਵਾਸਾ ਸਾਧੂਆਂ ਦਾ। ਨਗਰ ਬਕੁੰਠ ਬਣ ਜਾਵੇ, ਜਿੱਥੇ ਵਾਸਾ ਸਾਧੂਆਂ ਦਾ।
ਉਹ ਤਾਂ ਨਗਰ ਬਕੁੰਠ ਬਣ ਜਾਵੇ ਜਿੱਥੇ ਵਾਸਾ ਸਾਧੂਆਂ ਦਾ। ਉਹ ਤਾਂ ਨਗਰ ਬਕੁੰਠ ਬਣ ਜਾਵੇ ਜਿੱਥੇ ਵਾਸਾ ਸਾਧੂਆਂ ਦਾ। ਪਿਆਰਿਓ, ਜਿੱਥੇ ਵਾਸਾ ਸਾਧੂਆਂ ਦਾ, ਪਿਆਰਿਓ, ਜਿੱਥੇ ਵਾਸਾ ਸਾਧੂਆਂ ਦਾ। ਵਾਹ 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 ਵਾਹ, ਜਿੱਥੇ ਵਾਸਾ ਸਾਧੂਆਂ ਦਾ, ਵਾਹ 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 ਵਾਹ, ਜਿੱਥੇ ਵਾਸਾ ਸਾਧੂਆਂ ਦਾ। ਉਹ ਤਾਂ ਨਗਰ ਬਕੁੰਠ ਬਣ ਜਾਵੇ ਜਿੱਥੇ ਵਾਸਾ ਸਾਧੂਆਂ ਦਾ। ਉਹ ਤਾਂ ਨਗਰ ਬਕੁੰਠ ਬਣ ਜਾਵੇ ਜਿੱਥੇ ਵਾਸਾ ਸਾਧੂਆਂ ਦਾ।
ਕਬੀਰ ਸੋਈ ਮੁਖ ਧੰਨ ਹੈ, ਜਾਂ ਮੁਖ ਕਹੀਐ ਰਾਮ। ਦੇਹ ਕਿਸ ਕੀ ਵਾਪਰੀ ਪਵਿੱਤਰ ਹੋਏਗੋ। ਜਿਹੜੀ ਰੂਹ ਨਾਮ ਜਪਦੀ ਹੈ ਉਹ ਪਵਿੱਤਰ ਹੈ। ਜਿਹੜੇ ਨਗਰ ਦੇ ਵਿੱਚ ਸਤਪੁਰਸ਼ ਰਿਹਾ ਕਰਦੇ ਨੇ, ਉਹ ਸਾਰਾ ਨਗਰ ਹੀ ਪਵਿੱਤਰ ਹੋ ਜਾਇਆ ਕਰਦਾ ਹੈ। ਆਪ ਜੀ ਸਾਰੇ ਭਾਗਾਂ ਵਾਲੇ ਹੋ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਮਾਤਾ ਗੰਗਾ ਜੀ ਨੇ ਪੁੱਤਰ ਦੀ ਦਾਤ ਮੰਗੀ। ਗੁਰੂ ਅਰਜਨ ਦੇਵ ਜੀ ਕਹਿੰਦੇ ਕਹਿੰਦੇ ਅਸੀਂ ਨਹੀਂ ਦੇ ਸਕਦੇ, ਇਹ ਤਾਂ ਕੋਈ ਨਾਮ ਜਪਣ ਵਾਲੀ ਰੂਹ, ਜਿਵੇਂ ਬਾਬਾ ਬੁੱਢਾ ਜੀ ਨੇ, ਉਹਨਾਂ ਕੋਲ ਜਾਓ, ਉਹ ਦੇ ਸਕਦੇ ਨੇ। ਮਾਤਾ ਗੰਗਾ ਜੀ ਦਾ ਜਾਣਾ, ਪਹਿਲੀ ਵਾਰੀ ਅਰਦਾਸ ਪ੍ਰਵਾਨ ਨਹੀਂ ਹੋਈ, ਫਿਰ ਦੂਜੀ ਵਾਰੀ ਸ਼ਰਧਾ ਨਾਲ ਗਈ। ਫਿਰ ਬਾਬਾ ਬੁੱਢਾ ਜੀ ਨੇ ਵਰ ਦੇਣਾ, ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੂੰਜੀ। ਜਿਹੜੀਆਂ ਦਾਤਾਂ ਨੇ ਨਾ, ਸਾਧੂਆਂ ਦੀ ਰਸਨਾ ਤੇ ਪਰਮੇਸ਼ਰ ਦਾ ਵਾਸਾ ਹੋਇਆ ਕਰਦਾ ਹੈ। ਆਪਾਂ ਗੱਲ ਕੀਤੀ, ਮਹਾਪੁਰਸ਼ ਸੰਤ ਬਾਬਾ ਮਾਨ ਸਿੰਘ ਜੀ ਦੱਸਿਆ ਕਰਦੇ ਸਨ, ਜਿਹੜਾ ਨਾਮ ਜਪਦਾ ਹੈ ਨਾ, ਪੂਰਨ ਸੰਤ ਮਹਾਤਮਾ ਜਿਹੜਾ ਹੋਇਆ ਕਰਦਾ ਹੈ, ਕਹਿੰਦੇ ਪਹਿਲਾਂ ਤੇ ਉਹਦੀ ਰਸਨਾ ਦੇ ਉੱਤੇ ਅੰਮ੍ਰਿਤ ਹੁੰਦਾ ਹੈ। ਨਾਮ ਜਪ ਜਪ ਕੇ ਨਾ ਰਸਨਾ ਇੰਨੀ ਪਵਿੱਤਰ ਹੋ ਜਾਂਦੀ ਹੈ, ਜਿਹਨੂੰ ਕੋਈ ਬਚਨ ਕਰ ਦੇਣ ਉਹ ਬਚਨ ਪੂਰਾ ਹੋ ਜਾਇਆ ਕਰਦਾ ਹੈ। ਉਹ ਬਚਨ ਪੂਰਾ ਹੋ ਕੇ ਰਹਿੰਦਾ ਹੈ ਸਾਧੂ ਦਾ। ਦੂਜਾ, ਉਹਦੀਆਂ ਅੱਖਾਂ ਦੇ ਵਿੱਚ ਅੰਮ੍ਰਿਤ, ਜਿਹਨੂੰ ਸੰਤ ਮਹਾਪੁਰਸ਼ ਵੇਖ ਲੈਣ ਨਾ ਆਪਣੇ ਨਜ਼ਰਾਂ ਦੇ ਨਾਲ, ਉਹਦੇ ਤੇ ਕਿਰਪਾ ਹੋ ਜਾਂਦੀ। ਨਾਨਕ ਨਦਰੀ ਨਦਰ ਨਿਹਾਲ ਕਰ ਦਿੰਦੇ ਨੇ। ਨਾਮ ਜਪਣ ਵਾਲਿਆਂ ਦੇ ਚਰਨਾਂ ਦੇ ਵਿੱਚ ਅੰਮ੍ਰਿਤ, ਉਹ ਚਰਨ ਪਵਿੱਤਰ ਹੋ ਜਾਂਦੇ ਨੇ। ਸਤ ਸੰਗਤ ਵਾਲੀ ਥਾਂ ਤੇ ਜਾ ਜਾ ਕੇ, ਤੀਰਥਾਂ 'ਚ ਜਾ ਜਾ ਕੇ, ਇਸੇ ਕਰਕੇ ਸੰਤਾਂ ਨੂੰ ਕਿਹਾ ਜਾਂਦਾ, ਬਾਬਾ ਜੀ ਸਾਡੇ ਘਰ ਚਰਨ ਪਾ ਦਿਓ। ਹੈਂ। ਫੇਰ ਚੌਥੇ ਨੰਬਰ ਤੇ ਉਹਨਾਂ ਦੇ ਹੱਥ ਵੀ ਪਵਿੱਤਰ। ਕਿਉਂ? ਸੇਵਾ ਕਰ ਕਰਕੇ ਹੱਥ ਪਵਿੱਤਰ ਹੋ ਜਾਂਦੇ ਨੇ। ਹੱਥਾਂ ਦੇ ਨਾਲ ਨਾ ਕਿਸੇ ਨੂੰ ਕੋਈ ਪਦਾਰਥ ਦੇ ਦੇਣ, ਉਹ ਪ੍ਰਸ਼ਾਦ ਬਣ ਜਾਂਦਾ ਹੈ, ਕਿਰਪਾ ਹੋ ਜਾਇਆ ਕਰਦੀ ਹੈ।
ਸੋ ਸਾਧੂਆਂ ਦੇ ਦਰ ਤੇ ਬੇਅੰਤ ਪਦਾਰਥ ਮਿਲਦੇ, ਬੰਦਾ ਜੀਵਨ ਮੁਕਤ ਹੋ ਜਾਂਦਾ ਹੈ। ਅਨਹਦ ਬਾਣੀ ਪੂੰਜੀ, ਸੰਤਨ ਹੱਥ ਰਾਖੀ ਕੂੰਜੀ। ਜਿੰਦਾ ਖੋਲਣੇ ਦੀ ਚਾਬੀ ਸੰਤਾਂ ਕੋਲ ਹੁੰਦੀ ਹੈ। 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 ਬਿਨਾਂ ਕੁੰਜੀਓਂ ਨਾ ਖੁੱਲਦੇ ਤਾਲੇ, ਕੁੰਜੀ ਹੱਥ ਸਾਧੂਆਂ ਦੇ। ਬਿਨਾਂ ਕੁੰਜੀਓਂ ਨਾ ਖੁੱਲਦੇ ਤਾਲੇ, ਕੁੰਜੀ ਹੱਥ ਸਾਧੂਆਂ ਦੇ। ਬਿਨਾਂ ਕੁੰਜੀਓਂ ਨਾ ਖੁੱਲਦੇ ਤਾਲੇ, ਖੁੱਲਦੇ ਤਾਲੇ, ਕੁੰਜੀ ਹੱਥ ਸਾਧੂਆਂ ਦੇ। ਬਿਨਾਂ ਕੁੰਜੀਓਂ ਨਾ ਖੁੱਲਦੇ ਤਾਲੇ, ਕੁੰਜੀ ਹੱਥ ਸਾਧੂਆਂ ਦੇ।
ਨਾਨਕ ਕੱਚੜਿਆਂ ਸਿਓ ਤੋੜ, ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵਨ ਦੇ ਵਿਛੜੇ ਉਹ ਮੋਇਆ ਨਾ ਜਾਈ ਛੋੜ। ਸੋ ਇੰਨਾ ਕੁ ਸਮਾਂ ਕਰੋ ਪ੍ਰਵਾਨ। ਅਸੀਂ ਅਰਦਾਸ ਕਰਦੇ ਹਾਂ ਸਤਿਗੁਰੂ ਪਾਤਸ਼ਾਹ ਮਹਾਂਪੁਰਸ਼ ਸੰਤ ਬਾਬਾ ਜੋਗਿੰਦਰ ਸਿੰਘ ਜੀ ਤੇ ਉਹਨਾਂ ਦੀ ਸਮੁੱਚੀ ਫੁਲਵਾੜੀ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਣ, ਦੇਹ ਅਰੋਗਤਾ ਬਖਸ਼ਿਸ਼ ਕਰਨ, ਇਹੋ ਜਿਹੇ ਸਮਾਗਮ ਉਲੀਕਦੇ ਰਹਿਣ। ਭਗਤ ਆਪਾਂ ਸਾਰੇ ਜਾਣਦੇ ਨਾ ਕਿਵੇਂ ਹੜ੍ਹ ਆਏ ਹੋਏ ਨੇ, ਪਾਣੀ ਕਿਵੇਂ ਫਿਰਦਾ ਸਾਰੇ ਪਾਸੇ ਪੰਜਾਬ ਦੇ ਵਿੱਚ। ਗੁਰੂ ਸਾਹਿਬ ਜੀ ਦੇ ਚਰਨਾਂ 'ਚ ਬਸ ਅਰਦਾਸ ਹੀ ਕਰਨੀ ਆ ਆਪਾਂ, ਮਹਾਰਾਜ ਆਪ ਜੀ ਕਰੋ ਕਿਰਪਾ, ਆਪ ਜੀ ਦੇ ਬੱਚੇ ਹਾਂ, ਚੰਗੇ ਹਾਂ, ਮਾੜੇ ਹਾਂ, ਸਾਰਿਆਂ ਤੇ ਕਿਰਪਾ ਕਰੋ। ਸਾਰੇ ਧਾਰਨਾ ਪੜ੍ਹੋ, ਫਿਰ ਸਮਾਪਤੀ ਕਰਦੇ। ਹੋਈਆਂ ਭੁੱਲਾਂ ਦੀ ਮਾਫੀ, ਸਾਰਿਆਂ ਨੇ ਬੋਲਣਾ ਹੈ। ਪਿਆਰੇ ਜੀ ਜਗਤ ਜਲੰਦਾ ਰੱਖ ਲੈ, ਪਿਆਰੇ ਜੀ ਜਗਤ ਜਲੰਦਾ ਰੱਖ ਲੈ। ਪਿਆਰਿਆ ਜਗਤ ਜਲੰਦਾ ਰੱਖ ਲੈ, ਪਿਆਰਿਆ ਜਗਤ ਜਲੰਦਾ ਰੱਖ ਲੈ। ਪਿਆਰੇ ਆਪਣੀ ਕਿਰਪਾ ਧਾਰ, ਪਿਆਰੇ ਆਪਣੀ ਕਿਰਪਾ ਧਾਰ। ਪਿਆਰੇ ਆਪਣੀ ਕਿਰਪਾ ਧਾਰ, ਪਿਆਰੇ ਆਪਣੀ ਕਿਰਪਾ ਧਾਰ।
ਪਿਆਰਿਆ ਜਗਤ ਜਲੰਦਾ ਰੱਖ ਲੈ, ਪਿਆਰਿਆ ਜਗਤ ਜਲੰਦਾ ਰੱਖ ਲੈ। ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤੇ ਤੇ ਲਿਓ ਉਬਾਰ। ਬੇਅੰਤ ਮਹਾਪੁਰਸ਼ ਪਹੁੰਚੇ ਨੇ, ਸਾਰਿਆਂ ਨੂੰ ਜੀ ਆਇਆਂ ਆਖ।